ਮਾਨ ਸਰਕਾਰ ਦੇ ਸਿਹਤ ਖੇਤਰ ਚ ਪੰਜ ਵੱਡੇ ਕਦਮ ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ ਆਮ ਆਦਮੀ ਕਲੀਨਿਕਾਂ ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ ਆਮ ਆਦਮੀ ਕਲੀਨਿਕਾਂ ਚ ਸੰਤਾਲੀ ਕਿਸਮਾ ਦੇ ਮੁਫਤ ਟੈਸਟ ਆਮ ਆਦਮੀ ਕਲੀਨਿਕਾਂ ਚ ਐਂਟੀ ਰੈਬਿਸ ਦਾ ਮੁਫਤ ਡੀਕਾ ਆਮ ਆਦਮੀ ਕਲੀਨਿਕਾਂ ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ ਇਹ ਹੈ ਨਵਾਂ ਪੰਜਾਬ ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ ਸਿਹਤ ਤੱਕ ਤੁਹਾਡੀ ਜਿਹੜੀ ਮਦਦ ਕਰਾਂਗੇ ਇਹੀ ਮੈਂ ਅਪੀਲ ਕਰਦਾ ਹਾਂ ਆ ਜਖੜ ਸਾਹਿਬ ਆ ਰਹੇ ਕੀ ਨਹੀਂ ਨਹੀਂ ਅੱਜ ਮੈਨੂੰ ਪਤਾ ਲੱਗਾ ਮੈਂ ਪੜਿਆ ਕਿ ਸੁਨੀਲ ਧਾਕੜ ਜੀ ਆ ਰਹੇ ਹਨ ਵੈਲਕਮ ਹੈ ਜੀ ਆਇਆਂ ਨੂੰ ਕਿ ਸਾਡੇ ਹਾਲ ਵੇਖਣ ਨੂੰ ਆ ਰਹੇ ਬੀਜੇਪੀ ਦੇ ਪ੍ਰਧਾਨ ਨੇ ਪਰ ਮੈਂ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਸਾਤ ਤੁਸੀਂ ਬੜੀ ਵੱਡੇ ਅਹੁਦੇ ਤੇ ਹੋ ਤੇ ਇੱਕ ਵਾਰ ਸਾਤ ਕੇਂਦਰ ਸਰਕਾਰ ਨੂੰ ਕਹੋ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਹੋ ਕਿ ਤੁਸੀਂ ਸਾਨੂੰ ਵਿਸ਼ੇਸ਼ ਪੈਕੇਜ ਜਿਹੜਾ ਦੋ ਸਾਨੂੰ ਪੰਜਾਬ ਨੂੰ ਜਿਹੜਾ ਉਹ ਵਿਸ਼ੇਸ਼ ਪੈਕੇਜ ਜਿਹੜਾ ਸਾਨੂੰ ਦਿੱਤਾ ਜਾਵੇ ਅਸੀਂ ਬੰਦਾ ਜਿਹੜਾ ਆ ਬਾਰਡਰ ਤੇ ਆ ਅਸੀਂ ਅਜਿਹਾ ਨਾਵੇਂ ਬਾਰਡਰ ਤੇ ਆ ਅਜਿਹਾ ਨਾਵੇਂ ਚ ਹਰ جنگ ਦੇ ਵਿੱਚ ਜਦੋਂ ਪਾਕਿਸਤਾਨ ਨਾਲ ਤਾ ਹੁੰਦਾ ਤਾਂ ਅਸੀਂ ਉਦੋਂ ਹੀ ਗਫਤਾਂ ਨੂੰ ਫੜੇ ਜਾਂਦੇ ਆ ਅਸੀਂ ਹੁਣ ਵੀ ਅਦਾਵੀ ਦਰਿਆ ਦੀ ਮਾਂ ਦੇ ਹਿੱਥ ਇਸ ਕਰਕੇ ਅਜ ਨਾਲੇ ਨੂੰ ਵੀ ਵਿਸ਼ੇਸ਼ ਪੈਕੇਜ ਜਿਹੜਾ ਸੈਂਟਰ ਗਵਰਨਮੈਂਟ ਕੋਲੋਂ ਦਵਾਓ ਔਰ ਪੰਜਾਬ ਨੂੰ ਵੀ ਦਵਾਓ ਪੰਜਾਬ ਦੇ 7 ਜਿਲ੍ਹੇ ਡੁੱਬ ਗਏ ਜਖੜ ਸਾਹਿਬ ਇਸੇ ਪੰਜਾਬ ਦੇ ਤੁਸੀਂ ਪ੍ਰਧਾਨ ਜੇ ਹੁਣ ਗੱਲਾਂ ਨਾ ਕਰੋ ਹੁਣ ਤਾਂ ਮੋਦੀ ਸਾਹਿਬ ਕੋਲੋਂ ਕੇਂਦਰ ਸਰਕਾਰ ਕੋਲੋਂ ਸਾਨੂੰ ਆਰਥਿਕ ਪੈਕੇਜ ਜਿਹੜਾ ਲੈ ਕੇ ਦੋ ਇਹ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਰਿਆਣਾ ਤੇ ਰਾਜਸਥਾਨ ਨੂੰ ਫਿਰ ਬੇਨਤੀ ਕਰੂੰਗਾ ਮੈਂ રોજ ਬੇਨਤੀ ਕਰਦਾ ਕਿ ਸਾਦੀ ਜੋ ਤੁਹਾਨੂੰ ਪਾਣੀ ਦੀ ਲੋੜ ਹੁੰਦੀ ਆ ਸਾਡਾ ਗਲਾ ਘੁੱਟਦੇ ਹੋ ਕੋਟਕ ਚੈਦੀਆਂ ਕਰਦੇ ਹੋ ਸਭ ਕੁਝ ਕਰਦੇ ਹੋ ਸਾਡਾ ਪਾਣੀ ਚੋਰੀ ਕਰਦੇ ਹੋ ਹੁਣ ਤੁਹਾਡੀ ਲੋੜ ਆ ਪੰਜਾਬ ਦੇ 7 ਜ਼ਿਲ੍ਹੇ ਡੁੱਬ ਗਏ ਯਾਰ ਤੁਹਾਡੀ ਮਦਦ ਦੀ ਲੋੜ ਆ ਤੁਸੀਂ ਸਾਡੀ ਮਦਦ ਕਰੋ ਇਹ ਮੈਂ ਬੇਨਤੀ ਕਰਨੀ ਹੈ ਜਾਖੜ ਸਾਹਿਬ ਨੂੰ ਬੇਨਤੀ ਆ ਕਿ ਉਹ ਸਾਡੀ ਮਦਦ ਕਰ ਅੱਜ ਨਾਲੇ ਆ ਰਿਹਾ ਜੀ ਆਇਆਂ ਵੈਲਕਮ ਆਉਣ ਪਰ ਨਾ ਖਾਲੀ ਅੱਥੀ ਆਉਣ ਤੇ ਨਾ ਖਾਲੀ ਅੱਥੀ ਜਾਣ ਸਾਨੂੰ ਕੁਝ ਨਾਲੇ ਆਰਿਆਂ ਨੂੰ ਦੇ ਕੇ ਜਾਣ ਮੈਂ ਇਹ ਜਾਖੜ ਸਾਹਿਬ ਨੂੰ ਬੇਨਤੀ ਕਰਦਾ ਤੁਸੀਂ ਹੱਥੋਂ ਤੁਹਾਡੀ ਜਿਹੜੀ ਮਦਦ ਕਰਾਂਗੇ ਇਹੀ ਮੈਂ ਅਪੀਲ ਕਰ ਰਿਹਾ ਆ ਡਾਕਟਰ ਸਾਹਿਬ ਆ ਰਹੇ ਕੀ ਨਹੀ ਨਹੀ ਅੱਜ ਮੈਨੂੰ ਪਤਾ ਲੱਗਾ ਮੈਂ ਪੜਿਆ ਵੀ ਸੁਨੀਲ ਰਾਖੜ ਜੀ ਆ ਰਹੇ ਵੈਲਕਮ ਹੈ ਜੀ ਆਇਆਂ ਨੂੰ ਕਿ ਸਾਡੇ ਹਾਲ ਵੇਖਣ ਨੂੰ ਆ ਰਹੇ ਬੀਜੇਪੀ ਦੇ ਪ੍ਰਧਾਨ ਨੇ ਪਰ ਮੈਂ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਸਰ ਤੁਸੀਂ ਬੜੀ ਵੱਡੇ ਅਹੁਦੇ ਤੇ ਹੋ ਤੇ ਇੱਕ ਵਾਰ ਸਰ ਕੇਂਦਰ ਸਰਕਾਰ ਨੂੰ ਕਹੋ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਹੋ ਕਿ ਤੁਸੀਂ ਸਾਨੂੰ ਵਿਸ਼ੇਸ਼ ਪੈਕੇਜ ਜਿਹੜਾ ਦੋ ਸਾਨੂੰ ਪੰਜਾਬ ਨੂੰ ਜਿਹੜਾ ਔਬ ਵਿਸ਼ੇਸ਼ ਪੈਕੇਜ ਜਿਹੜਾ ਸਾਨੂੰ ਦਿੱਤਾ ਜਾਵੇ ਅਸੀਂ ਬੰਦਾ ਜਿਹੜਾ ਆ ਬਾਰਡਰ ਤੇ ਆ ਅਸੀਂ ਅਜਨਾਲੇ ਬਾਰਡਰ ਤੇ ਆ ਅਜਨਾਲੇ ਚ ਹਰ ਜੰਗ ਦੇ ਵਿੱਚ ਜਦੋਂ ਪਾਕਿਸਤਾਨ ਨਾਲ ਹੁੰਦਾ ਤਾਂ ਇਹ ਉਦੋਂ ਹੀ ਗਿਫਤਾਂ ਨੂੰ ਫੜੇ ਜਾਂਦੇ ਆ ਅਸੀਂ ਹੁਣ ਵੀ ਅਦਾਵੀ ਦਰਿਆ ਦੀ ਮਾਂ ਦੇ ਇੱਥੇ ਇਸ ਕਰਕੇ ਅਜਨਾਲੇ ਨੂੰ ਵੀ ਵਿਸ਼ੇਸ਼ ਪੈਕੇਜ ਜਿਹੜਾ ਸੈਂਟਰ ਗਵਰਨਮੈਂਟ ਕੋ ਦਵਾਓ ਔਰ ਪੰਜਾਬ ਨੂੰ ਵੀ ਦਵਾਓ ਪੰਜਾਬ ਦੇ 7 ਜ਼ਿਲ੍ਹੇ ਡੁੱਬ ਗਏ ਜਖੜ ਸਾਹਿਬ ਇਸੇ ਪੰਜਾਬ ਦੇ ਤੁਸੀਂ ਪ੍ਰਧਾਨ ਜੇ ਹੁਣ ਗੱਲਾਂ ਨਾ ਕਰੋ ਹੁਣ ਤਾਂ ਮੋਦੀ ਸਾਹਿਬ ਕੋਲੋਂ ਕੇਂਦਰ ਸਰਕਾਰ ਕੋਲੋਂ ਸਾਨੂੰ ਆਰਥਿਕ ਪੈਕੇਜ ਜਿਹੜਾ ਲੈ ਕੇ ਦੋ ਇਹ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਰਿਆਣਾ ਤੇ ਰਾਜਸਥਾਨ ਨੂੰ ਫਿਰ ਬੇਨਤੀ ਕਰੂੰਗਾ ਮੈਂ રોજ ਬੇਨਤੀ ਕਰਦਾ ਕਿ ਸਾਡੀ ਜੇ ਤੁਹਾਨੂੰ ਪਾਣੀ ਦੀ ਲੋੜ ਹੁੰਦੀ ਆ ਸਾਡਾ ਗਲਾ ਘੁੱਟਦੇ ਹੋ ਕੋਟਕ ਚੈਦੀਆਂ ਕਰਦੇ ਹੋ ਸਭ ਕੁਝ ਕਰਦੇ ਹੋ ਸਾਡਾ ਪਾਣੀ ਚੋਰੀ ਕਰਦੇ ਹੋ ਹੁਣ ਤੁਹਾਡੀ ਲੋੜ ਆ ਪੰਜਾਬ ਦੇ 7 ਜ਼ਿਲ੍ਹੇ ਡੁੱਬ ਗਏ ਯਾਰ ਤੁਹਾਡੀ ਮਦਦ ਦੀ ਲੋੜ ਆ ਤੁਸੀਂ ਸਾਡੀ ਮਦਦ ਕਰੋ ਇਹ ਮੈਂ ਬੇਨਤੀ ਕਰਨੀ ਹੈ ਜਾਕਰ ਸਾਹਿਬ ਨੂੰ ਬੇਨਤੀ ਆ ਕਿ ਸਾਡੀ ਮਦਦ ਕਰੋ ਅੱਜ ਨਾਲੇ ਆ ਰਿਹਾ ਜੀ ਆਇਆਂ ਵੈਲਕਮ ਔਰ ਪਰ ਨਾ ਖਾਲੀ ਹੱਥੀ ਆਉਣ ਤੇ ਨਾ ਖਾਲੀ ਹੱਥੀ ਜਾਣ ਸਾਨੂੰ ਕੁਝ ਨਾਲੇ ਆਰਿਆਂ ਨੂੰ ਦੇ ਕੇ ਜਾਣ ਮੈਂ ਇਹ ਡਾਕਟਰ ਸਾਹਿਬ ਨੂੰ ਬੇਨਤੀ ਕਰਦਾ ਤੁਸੀਂ ਹੱਦ ਤਦਾ ਤੁਹਾਡੀ ਜਿਹੜੀ ਮਦਦ ਕਰਾਂਗੇ ਇਹੀ ਮੈਂ ਅਪੀਲ ਕਰਦਾ ਹਾਂ ਡਾਕਟਰ ਸਾਹਿਬ ਆ ਰਹੇ ਕੀ ਨਹੀਂ ਨਹੀਂ ਅੱਜ ਮੈਨੂੰ ਪਤਾ ਲੱਗਾ ਮੈਂ ਪੜਿਆ ਵੀ ਸੁਨੀਲ ਡਾਕੜ ਜੀ ਆ ਰਹੇ ਹਨ ਵੈਲਕਮ ਹੈ ਜੀ ਆਇਆਂ ਨੂੰ ਕਿ ਸਾਡੇ ਹਾਲ ਵੇਖਣ ਨੂੰ ਆ ਰਹੇ ਬੀਜੇਪੀ ਦੇ ਪ੍ਰਧਾਨ ਨੇ ਪਰ ਮੈਂ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਸਾ ਤੁਸੀਂ ਬੜੀ ਵੱਡੇ ਅਹੁਦੇ ਤੇ ਹੋ ਤੇ ਇੱਕ ਵਾਰ ਸਰ ਕੇਂਦਰ ਸਰਕਾਰ ਨੂੰ ਕਹੋ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਹੋ ਕਿ ਤੁਸੀਂ ਸਾਨੂੰ ਵਿਸ਼ੇਸ਼ ਪੈਕੇਜ ਜਿਹੜਾ ਦੋ ਸਾਨੂੰ ਪੰਜਾਬ ਨੂੰ ਜਿਹੜਾ ਉਹ ਵਿਸ਼ੇਸ਼ ਪੈਕੇਜ ਜਿਹੜਾ ਸਾਨੂੰ ਦਿੱਤਾ ਜਾਵੇ ਅਸੀਂ ਬੰਲਾ ਜਿਹੜਾ ਆ ਬਾਰਡਰ ਤੇ ਆ ਅਸੀਂ ਅਜ ਨਾਲੇ ਬਾਰਡਰ ਤੇ ਆ ਅਜ ਨਾਲੇ ਚਹਾਵ ਜੰਗ ਦੇ ਵਿੱਚ ਜਦੋਂ ਪਾਕਿਸਤਾਨ ਨਾਲ ਹੁੰਦਾ ਤੇ ਅਸੀਂ ਉਦੋਂ ਗਿਫਤਾਂ ਨੂੰ ਫੜੇ ਜਾਂਦੇ ਆ ਅਸੀਂ ਹੁੜ ਵੀ ਅਦਾਵੀ ਦਰਿਆ ਦੀ ਮਾਂ ਦੇ ਇੱਥੇ ਇਸ ਕਰਕੇ ਅਜ ਨਾਲੇ ਨੂੰ ਵੀ ਵਿਸ਼ੇਸ਼ ਪੈਕੇਜ ਜਿਹੜਾ ਸੈਂਟਰ ਗਵਰਨਮੈਂਟ ਕੋਲੋਂ ਦਵਾਓ ਔਰ ਪੰਜਾਬ ਨੂੰ ਵੀ ਦਵਾਓ ਪੰਜਾਬ ਦੇ 7 ਜਿਲ੍ਹੇ ਡੁੱਬ ਗਏ ਜਖੜ ਸਾਹਿਬ ਇਸੇ ਪੰਜਾਬ ਦੇ ਤੁਸੀਂ ਪ੍ਰਧਾਨ ਜੇ ਹੁਣ ਗੱਲਾਂ ਨਾ ਕਰੋ ਹੁਣ ਤਾਂ ਮੋਦੀ ਸਾਹਿਬ ਕੋਲੋਂ ਕੇਂਦਰ ਸਰਕਾਰ ਕੋਲੋਂ ਸਾਨੂੰ ਆਰਥਿਕ ਪੈਕੇਜ ਜਿਹੜਾ ਲੈ ਕੇ ਦੋ ਇਹ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਰਿਆਣਾ ਤੇ ਰਾਜਸਥਾਨ ਨੂੰ ਫਿਰ ਬੇਨਤੀ ਕਰੂੰਗਾ ਮੈਂ રોજ ਬੇਨਤੀ ਕਰਦਾ ਕਿ ਸਾਡੀ ਜੇ ਤੁਹਾਨੂੰ ਪਾਣੀ ਦੀ ਲੋੜ ਹੁੰਦੀ ਆ ਸਾਡਾ ਗਲਾ ਘੁੱਟਦੇ ਹੋ ਕੋਟਕਚੈਰੀਆਂ ਕਰਦੇ ਹੋ ਸਭ ਕੁਝ ਕਰਦੇ ਹੋ ਸਾਡਾ ਪਾਣੀ ਚੋਰੀ ਕਰਦੇ ਹੋ ਤੁਹਾਡੀ ਲੋੜ ਆ ਪੰਜਾਬ ਦੇ 7 ਜ਼ਿਲ੍ਹੇ ਡੁੱਬ ਗਏ ਯਾਰ ਤੁਹਾਡੀ ਮਦਦ ਦੀ ਲੋੜ ਆ ਤੁਸੀਂ ਸਾਡੀ ਮਦਦ ਕਰੋ ਇਹ ਮੈਂ ਬੇਨਤੀ ਕਰਨੀ ਹੈ ਡਾਕਟਰ ਸਾਹਿਬ ਨੂੰ ਬੇਨਤੀ ਆ ਕਿ ਸਾਡੀ ਮਦਦ ਕਰੋ ਅੱਜ ਨਾਲੇ ਆ ਰਿਹਾ ਜੀ ਆਇਆਂ ਵੈਲਕਮ ਆਉਣ ਪਰ ਨਾ ਖਾਲੀ ਹੱਥੀ ਆਉਣ ਤੇ ਨਾ ਖਾਲੀ ਹੱਥੀ ਜਾਣ ਸਾਨੂੰ ਕੋਈ ਨਾਲੇ ਆਰਨ ਨੂੰ ਦੇ ਕੇ ਜਾਣ ਮੈਂ ਇਹ ਡਾਕਟਰ ਸਾਹਿਬ ਨੂੰ ਬੇਨਤੀ ਕਰਦਾ ਤੁਸੀਂ ਹਰ ਤਰ੍ਹਾਂ ਤੁਹਾਡੀ ਜਿਹੜੀ ਮਦਦ ਕਰਾਂਗੇ ਇਹੀ ਮੈਂ ਅਪੀਲ ਕਰ ਰਿਹਾ ਹਾਂ ਡਾਕਟਰ ਸਾਹਿਬ ਆ ਰਹੇ ਕੀ ਨਹੀਂ ਨਹੀਂ ਅੱਜ ਮੈਨੂੰ ਪਤਾ ਲੱਗਾ ਮੈਂ ਪੜਿਆ ਵੀ ਸੁਨੀਲ ਡਾਕੜ ਜੀ ਆ ਰਹੇ वेलकम है जीआनु के ਸਾਡੇ ਹਾਲ ਦੇਖਣ ਨੂੰ ਆ ਰਹੇ ਆ ਬੀਜੇਪੀ ਦੇ ਪ੍ਰਧਾਨ ਨੇ ਪਰ ਮੈਂ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਸਾ ਤੁਸੀਂ ਬੜੀ ਵੱਡੇ ਅਹੁਦੇ ਤੇ ਹੋ ਤੇ ਇੱਕ ਵਾਰ ਸਾ ਕੇਂਦਰ ਸਰਕਾਰ ਨੂੰ ਕਹੋ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਹੋ ਕਿ ਤੁਸੀਂ ਸਾਨੂੰ ਵਿਸ਼ੇਸ਼ ਪੈਕੇਜ ਜਿਹੜਾ ਦੋ ਸਾਨੂੰ ਪੰਜਾਬ ਨੂੰ ਜਿਹੜਾ ਉਹ ਵਿਸ਼ੇਸ਼ ਪੈਕੇਜ ਜਿਹੜਾ ਸਾਨੂੰ ਦਿੱਤਾ ਜਾਵੇ ਅਸੀਂ ਬੰਦਾ ਜਿਹੜਾ ਆ ਬਾਰਡਰ ਤੇ ਆ ਅਸੀਂ ਅਜ ਨਾਲੇ ਬਾਰਡਰ ਤੇ ਆ ਅਜ ਨਾਲੇ ਚ ਹਾਲ ਜੰਗ ਦੇ ਵਿੱਚ ਜਦੋਂ ਪਾਕਿਸਤਾਨ ਨਾਲ ਤਣਾ ਹੁੰਦਾ ਤੇ ਅਸੀਂ ਉਦੋਂ ਗਿਫਤਾਂ ਨੂੰ ਫੜੇ ਜਾਂਦੇ ਆ ਅਸੀਂ ਹੁਣ ਵੀ ਅਦਾਵੀ ਦਰਿਆ ਦੀ ਮਾਦ ਹਿੱਥ ਇਸ ਕਰਕੇ ਅਜ ਨਾਲੇ ਨੂੰ ਵੀ ਵਿਸ਼ੇਸ਼ ਪੈਕੇਜ ਜਿਹੜਾ ਸੈਂਟਰ ਗਵਰਨਮੈਂਟ ਕੋਲੋਂ ਦਵਾਓ ਔਰ ਪੰਜਾਬ ਨੂੰ ਵੀ ਦਵਾਓ ਪੰਜਾਬ ਦੇ 7 ਜ਼ਿਲ੍ਹੇ ਡੁੱਬ ਗਏ ਜਖੜ ਸਾਹਿਬ ਇਸੇ ਪੰਜਾਬ ਦੇ ਤੁਸੀਂ ਪ੍ਰਧਾਨ ਜੇ ਫੜ ਗੱਲਾਂ ਨਾ ਕਰੋ ਹੁਣ ਤਾਂ ਮੋਦੀ ਸਾਹਿਬ ਕੋਲੋਂ ਕੇਂਦਰ ਸਰਕਾਰ ਕੋਲੋਂ ਸਾਨੂੰ ਆਰਥਿਕ ਪੈਕੇਜ ਜਿਹੜਾ ਲੈ ਕੇ ਦੋ ਇਹ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਰਿਆਣੇ ਤੇ ਪਾਕਿਸਤਾਨ ਨੂੰ ਫਿਰ ਬੇਨਤੀ ਕਰੂੰਗਾ ਮੈਂ રોજ ਬੇਨਤੀ ਕਰਦਾ ਕਿ ਸਾਡੀ ਜੋ ਤੁਹਾਨੂੰ ਪਾਣੀ ਦੀ ਲੋੜ ਹੁੰਦੀ ਆ ਸਾਡਾ ਗਲਾ ਘੁੱਟਦੇ ਹੋ ਕੋਟਕ ਚੈਰੀਆਂ ਕਰਦੇ ਹੋ ਸਭ ਕੁਝ ਕਰਦੇ ਹੋ ਸਾਡਾ ਪਾਣੀ ਚੋਰੀ ਕਰਦੇ ਹੋ ਹੁਣ ਤੁਹਾਡੀ ਲੋੜ ਆ ਪੰਜਾਬ ਦੇ 7 ਜ਼ਿਲ੍ਹੇ ਡੁੱਬ ਗਏ ਯਾਰ ਤੁਹਾਡੀ ਮਦਦ ਦੀ ਲੋੜ ਆ ਤੁਸੀਂ ਸਾਡੀ ਮਦਦ ਕਰੋ ਇਹ ਮੈਂ ਬੇਨਤੀ ਕਰਨੀ ਹੈ ਜਾਖੜ ਸਾਹਿਬ ਨੂੰ ਬੇਨਤੀ ਆ ਕਿ ਉਹ ਸਾਡੀ ਮਦਦ ਕਰ ਅੱਜ ਨਾਲੇ ਆ ਰਿਹਾ ਜੀ ਆਇਆਂ ਵੈਲਕਮ ਆਉਣ ਪਰ ਨਾ ਖਾਲੀ ਇੱਥੇ ਆਉਣ ਤੇ ਨਾ ਖਾਲੀ ਇੱਥੇ ਜਾਣ ਸਾਨੂੰ ਕੁਝ ਨਾਲੇ ਆਰਿਆਂ ਨੂੰ ਦੇ ਕੇ ਜਾਣ ਮੈਂ ਇਹ ਜਾਖੜ ਸਾਹਿਬ ਨੂੰ ਬੇਨਤੀ ਕਰਦਾ ਤੁਸੀਂ ਹੱਥੋਂ ਤੁਹਾਡੀ ਜਿਹੜੀ ਮਦਦ ਕਰਾਂਗੇ ਇਹੀ ਮੈਂ ਅਪੀਲ ਕਰ ਰਿਹਾ ਆ ਜਾਖੜ ਸਾਹਿਬ ਆ ਰਹੇ ਕੀ ਨਹੀਂ ਨਹੀਂ ਅੱਜ ਮੈਨੂੰ ਪਤਾ ਲੱਗਾ ਮੈਂ ਪੜਿਆ ਵੀ ਸੁਨੀਲ ਜਾਖੜ ਜੀ ਆ ਰਹੇ ਆ ਵੈਲਕਮ ਹੈ ਜੀ ਆਇਆਂ ਨੂੰ ਕਿ ਸਾਡੇ ਹਾਲ ਵੇਖਣ ਨੂੰ ਆ ਰਹੇ ਆ ਬੀਜੇਪੀ ਦੇ ਪ੍ਰਧਾਨ ਨੇ ਪਰ ਮੈਂ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਸਰ ਤੁਸੀਂ ਬੜੀ ਵੱਡੇ ਅਹੁਦੇ ਤੇ ਹੋ ਤੇ ਇੱਕ ਵਾਰ ਸਰ ਕੇਂਦਰ ਸਰਕਾਰ ਨੂੰ ਕਹੋ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਹੋ ਕਿ ਤੁਸੀਂ ਸਾਨੂੰ ਵਿਸ਼ੇਸ਼ ਪੈਕੇਜ ਜਿਹੜਾ ਦੋ ਸਾਨੂੰ ਪੰਜਾਬ ਨੂੰ ਜਿਹੜਾ ਉਬਸ਼ੇਸ਼ ਪੈਕੇਜ ਜਿਹੜਾ ਸਾਨੂੰ ਦਿੱਤਾ ਜਾਵੇ ਅਸੀਂ ਬੰਲਾ ਜਿਹੜਾ ਆ ਬਾਰਡਰ ਤੇ ਆ ਅਸੀਂ ਅਜਨਾਲੇ ਬਾਰਡਰ ਤੇ ਆ ਅਜਨਾਲੇ ਚ ਹਰ ਜੰਗ ਦੇ ਵਿੱਚ ਜਦੋਂ ਪਾਕਿਸਤਾਨ ਨਾਲ ਤਣਾ ਹੁੰਦਾ ਤੇ ਅਸੀਂ ਉਦੋਂ ਗਿਫਤਾਂ ਨੂੰ ਫੜੇ ਜਾਂਦੇ ਆ ਅਸੀਂ ਹੁੜ ਵੀ ਅਦਾਵੀ ਦਰਿਆ ਦੀ ਮਾਣ ਇੱਥੇ ਇਸ ਕਰਕੇ ਅਜਨਾਲੇ ਨੂੰ ਵੀ ਵਿਸ਼ੇਸ਼ ਪੈਕੇਜ ਜਿਹੜਾ ਸੈਂਟਰ ਗਵਰਨਮੈਂਟ ਕੋ ਦਵਾਓ ਔਰ ਪੰਜਾਬ ਨੂੰ ਵੀ ਦਵਾਓ ਪੰਜਾਬ ਦੇ 7 ਜ਼ਿਲ੍ਹੇ ਡੁੱਬ ਗਏ ਜਖੜ ਸਾਹਿਬ ਇਸੇ ਪੰਜਾਬ ਦੇ ਤੁਸੀਂ ਪ੍ਰਧਾਨ ਜੇ ਫੜ ਗੱਲਾਂ ਨਾ ਕਰੋ ਹੁਣ ਤਾਂ ਮੋਦੀ ਸਾਹਿਬ ਕੋਲੋਂ ਕੇਂਦਰ ਸਰਕਾਰ ਕੋਲੋਂ ਸਾਨੂੰ ਆਰਥਿਕ ਪੈਕੇਜ ਜਿਹੜਾ ਲੈ ਕੇ ਦੋ ਇਹ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਰਿਆਣਾ ਤੇ ਰਾਜਸਥਾਨ ਨੂੰ ਫਿਰ ਬੇਨਤੀ ਕਰੂੰਗਾ ਮੈਂ ਓਹ ਹੀ ਬੇਨਤੀ ਕਰਦਾ ਕਿ ਸਾਡੀ ਜਦੋਂ ਤੁਹਾਨੂੰ ਪਾਣੀ ਦੀ ਲੋੜ ਹੁੰਦੀ ਆ ਸਾਡਾ ਗਲਾ ਘੁੱਟਦੇ ਹੋ ਕੋਟਕ ਚੈਰੀਆਂ ਕਰਦੇ ਹੋ ਸਭ ਕੁਝ ਕਰਦੇ ਹੋ ਸਾਡਾ ਪਾਣੀ ਚੋਰੀ ਕਰਦੇ ਹੋ ਹੁਣ ਤੁਹਾਡੀ ਲੋੜ ਆ ਪੰਜਾਬ ਦੇ 7 ਜ਼ਿਲ੍ਹੇ ਡੁੱਬ ਗਏ ਯਾਰ ਤੁਹਾਡੀ ਮਦਦ ਦੀ ਲੋੜ ਆ ਤੁਸੀਂ ਸਾਡੀ ਮਦਦ ਕਰੋ ਇਹ ਮੈਂ ਬੇਨਤੀ ਕਰਨੀ ਹੈ ਜਾਕੜ ਸਾਹਿਬ ਨੂੰ ਬੇਨਤੀ ਆ ਕਿ ਸਾਡੀ ਮਦਦ ਕਰੋ ਅੱਜ ਨਾਲੇ ਆ ਰਿਹਾ ਛੀ ਆਇਆ ਵੈਲਕਮ ਔਨ ਪਰ ਨਾ ਖਾਲੀ ਹੱਥੀ ਔਰ ਤੇ ਨਾ ਖਾਲੀ ਹੱਥੀ ਜਾਨ ਸਾਨੂੰ ਕੁਝ ਨਾਲੇ ਆਰਿਆਂ ਨੂੰ ਦੇ ਕੇ ਜਾਨ ਮੈਂ ਇਹ ਡਾਕਟਰ ਸਾਹਿਬ ਨੂੰ ਬੇਨਤੀ ਕਰਦਾ